ਭਗਵੰਤ ਕਮਨ ਜੀ ਤੁਹਾਡਾ ਮੂੰਹ ਪੱਕਿਆ ਸੀ ਤੁਹਾਡਾ ਮੂੰਹ ਠੀਕ ਹੋ ਗਿਆ ਮੈਂ ਗੱਲ ਕਰ ਲੱਗਿਆ ਜਿਹੜੀ ਬਠਿੰਡੇ ਦੇ ਵਿੱਚ ਕੌਨਸਟੇਬਲ ਕਾਲੀ ਠਾਰ ਦੇ ਵਿੱਚੋਂ ਚਿੱਟਾ ਬਰਾਮਤ ਹੋਇਆ ਜਿਹਦੇ ਕੋਲੋਂ ਤੁਸੀਂ ਉਸ ਮਸਲੇ 'ਚ ਬੋਲੇ ਆ ਕਿ ਜੇਕਰ ਕੋਈ ਪੁਲਿਸ ਵਾਲਾ ਤਾਂ ਘਰ ਉਹਦਾ ਵੀ ਟਵਾਇਆ ਜਾਊਗਾ ਹੁਣ ਗੱਲ ਸੁਣ ਕੇ ਜਾਇਆ ਜੇ ਇਸ ਮਸਲੇ ਤੇ ਗੱਲ ਬਾਅਦ 'ਚ ਕਰਦਾ ਮੈਂ ਪਹਿਲਾਂ ਤਾਂ ਯਾਦ ਦਿਵਾ ਦੇਵਾਂ ਕਿ ਚਿੱਟੇ ਦੇ ਮਸਲੇ ਦੇ ਵਿੱਚ ਭਗਵੰਤ ਕਮਨ ਔਰ ਜਿਹੜੇ ਹਰਪਾਲ ਚੀਮਾ ਜੀ ਤੇ ਅਮਨਾ ਰੋੜਾ ਇਹਨਾਂ ਨੇ ਪੂਰੀ ਪ੍ਰੈਸ ਕਾਨਫਰੈਂਸਾਂ ਕਰ ਕਰਕੇ ਹਰ ਮੋਬਾਈਲ ਦੇ ਵਿੱਚ ਆਪਦਾ ਬਿਆਨ ਪਹੁੰਚਾਤਾ ਸੀ ਹਰ ਘਰ ਦੇ ਵਿੱਚ ਬਿਆਨ ਪਹੁੰਚ ਗਿਆ ਸੀ ਕਿ ਨਸ਼ੇ ਦੇ ਵਿਰੁੱਧ ਇਹ ਜਿਹੜੀ ਜੰਗ ਚੱਲੀ ਆ ਇਹ ਚੱਲਦੀ ਰਹੂਗੀ ਭਗਵਾਨ ਤਮਾਰ ਦਾ ਮੂੰਹ ਪੱਕਿਆ ਸੀ ਉਹ ਠੀਕ ਹੋ ਗਿਆ ਪਰ ਹਲੇ ਤੱਕ ਅਮਨ ਅਰੋੜਾ ਦਾ ਔਰ ਜਿਹੜੇ ਆਪਣੇ ਪੰਜਾਬ ਦੇ ਖਜ਼ਾਨਾ ਮੰਤਰੀ ਆ ਉਹਨਾਂ ਦਾ ਮੂੰਹ ਠੀਕ ਨਹੀਂ ਹੋਇਆ ਮੈਂ ਆ ਮਲਮ ਵੇਨ ਲਗਿਆ ਜੇਕਰ ਮਲਮ ਮੂੰਹ 'ਚ ਲੱਗ ਜਾਏ ਮੈਨੂੰ ਉਮੀਦ ਆ ਤੁਸੀਂ ਕੁਝ ਨਾ ਕੁਝ ਬੋਲੋਗੇ ਭਗਵਾਨ ਤਮਨਜੀ ਤੁਸੀਂ ਇਹ ਕਹਿ ਰਹੇ ਆ ਕਿ ਜਿਹੜੇ ਚਿੱਟਾ ਵੇਚਦੇ ਆ ਜੇਕਰ ਕੋਈ ਪੁਲਸ ਵਾਲਾ ਵੀ ਵੇਚਦਾ ਤੇ ਉਹਦਾ ਵੀ ਘਟਾਇਆ ਜਾਊਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ ਤੁਹਾਡਾ ਇਹ ਬਿਆਨ ਮੀਡੀਆ ਦੇ ਵਿੱਚ ਜਿਵੇਂ ਮੈਂ ਕਹਿੰਦਾ ਯੱਭ ਰਿਆ ਹੀ ਕਹੂੰਗਾ ਤੁਰ ਰਿਆ ਨਹੀਂ ਕਹੂੰਗਾ ਤੁਹਾਡਾ ਇਹ ਮੀਡੀਆ ਦੇ ਵਿੱਚ ਬਿਆਨ ਯੱਭ ਰਿਆ ਲੋਕਾਂ ਦੇ ਮੋਬਾਈਲਾਂ ਦੇ ਵਿੱਚ ਤਾਂ ਤੁਸੀਂ ਇਸ ਬਿਆਨ ਤੇ ਤੁਸੀਂ ਜਵਾਬ ਸੁਣੋ ਮਾਨ ਸਾਹਿਬ ਜਤ ਜਨ ਕਿਸੇ ਗਰੀਬ ਦੇ ਘਰੇ ਕੋਈ ਚਿੱਟਾ ਵੇਚਦਾ ਗ੍ਰਾਮ ਡੇਢ ਗ੍ਰਾਮ ਵਾਲਾ ਉਹਦੇ ਘਰੇ ਬਲਡੋజర్ ਚੱਲਦਾ ਪਹਿਲਾਂ ਬਾਅਦ ਦੇ ਵਿੱਚ ਦੱਸਿਆ ਜਾਂਦਾ ਪੰਜਾਬ ਦੇ ਲੋਕਾਂ ਨੂੰ ਤਾਂ ਘੱਟ ਭਾਏ ਤੋਂ ਪਤਾ ਲੱਗਦਾ ਸੀ ਕਿ ਆਹ ਘਰ ਚਿੱਟਾ ਵੇਚਦਾ ਪਰ ਇੱਕ ਗੱਲ ਯਾਦ ਰੱਖੋ ਕਿ ਤੁਹਾਡੀ ਇੱਕ ਪੁਲਿਸ ਅਫਸਰ ਜਿਹਦੇ ਕੋਲੋਂ ਚਿੱਟਾ ਬਰਾਮਦ ਹੋਇਆ ਹੋਵੇ ਹਲੇ ਤੱਕ ਉਹਦਾ ਘਰ ਨਾ ਟਾਇਆ ਗਿਆ ਹੋਵੇ ਤੇ ਮੁੱਖ ਮੰਤਰੀ ਭਾਸ਼ਣ ਦੇ ਰਿਹਾ ਕਿ ਘਰ ਅਸੀਂ ਉਹਦਾ ਵੀ ਟਾਵਾਂਗੇ ਕੀ ਗੱਲ ਤੁਹਾਡੇ ਪੀਲੇ ਪੰਜੇ ਦੇ ਖੁਰਕ ਪੈ ਗਈ ਆ ਕੀ ਗੱਲ ਤੁਹਾਡਾ ਪੀਲਾ ਪੰਜਾ ਖਰਾਬ ਹੋ ਚੁੱਕਿਆ ਇਹ ਪੀਲੇ ਪੰਜੇ ਗਰੀਬਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਕਟਾਰੇ ਸੀ ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਦਾ ਘਰ ਨਾ ਟਾਓ ਜਿਹੜੇ ਲੋਕਾਂ ਨੂੰ ਬਰਬਾਦ ਕਰ ਰਹੇ ਆ ਬਰਬਾਦ ਉਹ ਵੀ ਹੁਣੇ ਚਾਹੀਦੇ ਆ ਕਿ ਬਰਬਾਦੀ ਹੁੰਦੀ ਕੀ ਚੀਜ਼ ਆ ਉਹਨਾਂ ਨੂੰ ਪਤਾ ਲੱਗ ਸਕੇ ਮੈਂ ਤੁਹਾਨੂੰ ਇਹ ਕਹਿਣਾ ਕਿ ਹਲੇ ਤੱਕ ਇਸ ਪੁਲਿਸ ਅਫਸਰ ਦੇ ਬਾਹਰ ਅੱਗੇ ਜਾ ਕੇ ਇਹਦੀ ਕੋਠੀ ਦੇ ਕੋਲ ਜਾ ਕੇ ਹਲੇ ਇਹਦੀ ਪ੍ਰਾਪਰਟੀ ਜ਼ਬਤ ਕਿਉਂ ਨਹੀਂ ਹੋਈ ਇਹਦੀ ਕੋਠੀ ਕਿਉਂ ਨਹੀਂ ਠੱਠੀ ਤੁਸੀਂ ਆਪ ਦੱਸੋ ਭਗਵੰਤ ਮਾਨ ਜੀ ਦੂਜੀ ਗੱਲ ਇਹ ਆ ਕਿ ਤੁਸੀਂ ਇਹ ਮਾਮਲਾ ਜਿਹੜਾ ਮੀਡੀਆ ਦੇ ਵਿੱਚ ਹੀ ਰੱਖ ਰਹੇ ਆ ਤੇ ਮੀਡੀਆ ਦੇ ਵਿੱਚ ਹੀ ਤੁਰ ਰਿਹਾ ਹਲੇ ਤੱਕ ਇਹਦਾ 2 ਦਿਨ ਦਾ ਪਹਿਲਾ ਰਿਮਾਂਡ ਲਿਆ ਗਿਆ ਦੋ ਦਿਨ ਦਾ ਬਾਅਦ ਚ ਰਿਮਾਂਡ ਲਿਆ ਗਿਆ ਹਲੇ ਤੱਕ ਹਲੇ ਉਹ ਵੱਡੇ ਅਫਸਰ ਨਹੀਂ ਲੱਭੇ ਜਿਨ੍ਹਾਂ ਦੀ ਪੰਜਾਬ ਦੇ ਲੋਕਾਂ ਨੂੰ ਖੋਜ ਆ ਜਿਹੜੇ ਪੰਜਾਬ ਦੇ ਲੋਕ ਸੋਚੀ-ਸੋਚੀ ਜਾਂਦੇ ਆ ਕਿ ਪਤਾ ਨਹੀਂ ਕੌਣ ਹੋਊਗਾ ਪਤਾ ਨਹੀਂ ਕੌਣ ਹੋਊਗਾ ਪਤਾ ਨਹੀਂ ਕਿਹਨੇ ਇਹਦੀ ਡਿਊਟੀ ਆ ਬਠਿੰਡੇ ਕਰਵਾਈ ਆ ਉਹ ਵੇਖ ਰਹੇ ਆ ਉਹ ਵੇਖੀ ਜਾਂਦੇ ਆ ਹਾਲਾਤ ਕਿ ਹਲੇ ਤੱਕ ਅਫਸਰ ਸਾਹਮਣੇ ਨਹੀਂ ਆਇਆ ਭਗਵਾਨ ਤਮਨ ਜੀ ਤੁਸੀਂ ਸਟੇਜਾਂ ਤੇ ਭਾਸ਼ਣ ਦੇਣ ਵਾਸਤੇ ਮੁੱਖ ਮੰਤਰੀ ਨਹੀਂ ਬਣੇ ਤੁਹਾਡਾ ਪੀਲਾ ਪੰਜਾ ਜਿਹੜਾ ਚਲਾਓ ਹੁਣ ਕਿੱਥੇ ਚੱਲਦਾ ਭਾਸ਼ਣ ਤੁਸੀਂ ਕਿਉਂ ਦੇ ਰਹੇ ਆ ਜਿਹੜੇ ਤੁਸੀਂ ਅਫਸਰ ਬਾਰੇ ਦੱਸ ਰਹੇ ਆ ਤੁਸੀਂ ਕੋਈ ਮੀਡੀਆ ਚੈਨਲ ਵਾਲੇ ਨਹੀਂਗੇ ਕਿ ਅਫਸਰ ਉਹਨਾਂ ਦਾ ਘਰ ਵੀ ਟੱਠੂਗਾ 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 ਕਿੱਥੇ ਟੱਠੂਗਾ ਕਿੱਦੇ ਟੱਠੂਗਾ ਸਾਨੂੰ ਘਰ ਦੇ ਨਾਲ ਨਹੀਂ ਸਾਨੂੰ ਉਹ ਅਫਸਰਾਂ ਦੀ ਡਿਊਟੀ ਢਹਿਣੀ ਚਾਹੀਦੀ ਆ ਜਿਹੜੇ ਅਫਸਰਾਂ ਦੇ ਨਾਂ ਤੇ ਬੀਬੀ ਪੂਰੇ ਸਲੂਟ ਠਕਵਾਉਂਦੀ ਸੀ ਆਪਦੇ ਆਪ ਨੂੰ ਸਾਨੂੰ ਉਹ ਅਫਸਰਾਂ ਦੀ ਨਾਂ ਚਾਹੀਦੇ ਆ ਜਿਨ੍ਹਾਂ ਦੇ ਨਾਮ ਤੇ ਬੀਬੀ ਰੇਂਜਾ ਤੱਕ ਚੇਂਜ ਕਰਾ ਦਿੰਦੀਆਂ ਸੀ ਐਸਐਚਓ ਦੀ ਪੰਜਾਬ ਦੇ ਲੋਕੋ ਮੈਂ ਤਾਂ মিডিਆ ਚੈਨਲ ਤੋਂ ਸੁਣ ਕੇ ਹਰਾਣ ਹੋ ਗਿਆ ਸੀ ਕਿ ਬੀਬੀ ਕੋਲ ਇੰਨੀ ਪਾਵਰ ਸੀ ਕਿ ਉਹ ਬੀਬੀ ਯਾਦ ਰੱਖੋ ਜਦੋਂ ਕਿਸੇ ਐਸਐਚਓ ਨਾਲ ਨਾਂ ਬਾਨੀ ਤੋ ਤਬਾਦਲਾ ਨਹੀਂ ਕਰਾਉਂਦੇ ਸੀ ਰੇਂਜ ਹੀ ਚੇਂਜ ਕਰਾ ਦਿੰਦੇ ਸੀ ਇਹ মিডিਆ ਚੈਨਲ ਦੇ ਵਿੱਚ ਭਗਵੰਤ ਮਾਨ ਕੋਲ ਬਿਆਨ ਹੋਊਗਾ ਤੇ ਭਗਵੰਤ ਮਾਨ ਨੇ ਬਿਆਨ ਸੁਣਿਆ ਵੀ ਹੋਊਗਾ ਪਰ ਭਗਵੰਤ ਮਾਨ ਅਰਜਾਈ ਲੈ ਕੇ ਡਰਿਆ ਪਿਆ ਉਹਨੂੰ ਡਰ ਲੱਗੀ ਜਾਂਦਾ ਹਾਏ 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 ਕਰੀ ਜਾਂਦਾ ਅਮਨ ਅਰੋੜਾ ਦੇਸੀ ਨਹੀਂ ਰਿਹਾ ਤੇ ਆਪਣੇ ਖਜ਼ਾਨਾ ਮੰਤਰੀ ਬੋਲ ਹੀ ਨਹੀਂ ਰਹੇ ਮੰਨਦਿਆਂ ਮੂੰਹ ਪੱਕਿਆ ਹੋਊਗਾ ਹਿਸ਼ਾਰਿਆਂ 'ਚ ਗੱਲ ਸਮਝਾ ਦੋ ਕਿਉਂ ਡਰੀ ਜਾਨੇ ਆ ਕਿਤੇ ਮੰਤਰੀ ਦਾ ਕਿਸੇ ਦਾ ਨਾਮ ਤਾਂ ਨਹੀਂ ਆਉਂਦਾ ਦੱਸੋ ਦੱਸੋ ਕਿਹੜੀ ਗੱਲੋਂ ਚੁੱਪ ਬੈਠੇ ਆ ਕਿਹੜੀ ਗੱਲੋਂ ਚੁੱਪ ਬੈਠੇ ਆ ਮਾਨ ਸਾਹਿਬ ਜੀ ਪੰਜਾਬ ਦੇ ਲੋਕ ਤੁਹਾਡੇ ਤੇ ਉਮੀਦਾਂ ਲਾਈ ਬੈਠੇ ਆ ਇਹ ਬੀਬੀ ਦਾ ਘਾਟਵਾ ਕੇ ਵੱਡੇ ਵੱਡੇ ਮગર ਮੱਛੀ ਨਹੀਂ ਫੜੇ ਜਾਣੇ ਇਹ ਬੀਬੀ ਦੀ ਇਨਕੁਆਰੀ ਕਰਾ ਕੇ ਜਰੀ ਰਿਮਾਂਡ ਲਈ ਗਈ ਆ ਰਿਮਾਂਡ ਦੇ ਵਿੱਚ ਪੁੱਛੋ ਕਿ ਕਿਹਦੀ ਛਹਿ ਤੇ ਇਹ ਕੰਮ ਚੱਲ ਰਿਆ ਸੀ ਕਿਹਦੀ ਛਹਿ ਤੇ ਮਾਵਾਂ ਦੇ ਪੁੱਤ ਮਰ ਗਏ ਕਿਹਦੀ ਛਹਿ ਤੇ ਲੋਕਾਂ ਦੇ ਘਰ ਝੜ ਗਏ ਕਿਹਦੀ ਛਹਿ ਤੇ ਜੜੀਆਂ ਪਹਿਣਾ ਵਿਆਹੀਆਂ ਸੀ ਉਹ ਜਿਹੜਾ ਕਹ ਲੋ ਵਿਧਵਾ ਹੋ ਕੇ ਬਹਿ ਗਈਆਂ ਕਿਹਦੀ ਛਹਿ ਤੇ ਜਿਹੜੇ ਧੀ ਪੁੱਤ ਸੀ ਕੋ ਜਿਹੜਾ ਕਹਿ ਲੋ ਆਪਣੇ ਪਿਓ ਨੂੰ ਗਵਾ ਕੇ ਬਹਿ ਗਏ ਕੀ ਦੀ ਛੈ ਤੇ ਭੈਣਾ ਗੁੱਟ ਗਵਾ ਕੇ ਬਹਿ ਗਈਆਂ ਕੀ ਦੀ ਛੈ ਤੇ ਪੁੱਛੋ ਪੁੱਛੋ ਮਾਨ ਸਾਹਿਬ ਜੀ ਪੁੱਛੋ ਕੱਲੀ ਉਥੇ ਹੀ ਸੂਈ ਕਿਉਂ ਅੜੀ ਖੜੀ ਆ ਕਹਿੰਦਾ ਚੱਲਦੀ ਜਾਂਦਾ ਸੀ ਦਰਿਆ ਬੜਾ ਸੁੱਕ ਗਿਆ ਕਹਿੰਦਾ ਚੱਲਦੀ ਜਾਂਦਾ ਸੀ ਦਰਿਆ ਕਹਿੰਦਾ ਵੇਖ ਸੁੱਕ ਗਿਆ ਜਿਹੜਾ ਰੌਲਾ ਪਈ ਜਾਂਦਾ ਸੀ ਜਿਹੜਾ ਰੌਲਾ ਪਈ ਜਾਂਦਾ ਸੀ ਉਹ ਬੀਬੀ ਕਨਸਟੇਬਲ ਦਾ ਹੁਣ ਲੱਗਦਾ ਕਿ ਟਾਈਮ ਪੀਸੋਂ ਸੱਲ ਮੁੱਕ ਗਿਆ ਜਿਹੜੀ ਗੱਲੋਂ ਸਾਡਾ ਟਾਈਮ ਪੀਸ ਕੱਲੇ ਭਾਸ਼ਣ ਦੇਈ ਜਾਂਦਾ ਕਿ ਘਾ ਟੱਟੂਗਾ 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 ਤਾਂ ਫਿਰ ਤੈਨੂੰ ਰੋਕਿਆ ਕਿਹਨੇ ਆ ਜਿਹੜੇ ਅੱਗੇ ਇੰਨੇ ਘਾਟਾ ਏ ਸੀ ਲੋਕਾਂ ਦੇ ਸਾਨੂੰ ਘੱਟਵਾ ਕੇ ਪਤਾ ਲੱਗਿਆ ਸੀ ਕਿ ਆ ਚਿੱਟਾ ਵੇਚ ਰਹੇ ਆ ਤੇ ਪੰਜਾਬ ਦੇ ਹਰ ਇੱਕ ਬੱਚੇ ਨੇ ਉਸ ਬੀਬੀ ਨੂੰ ਵੇਖ ਲਿਆ ਤੇ ਭਗਵੰਤਮਾਨ ਥਰ-ਥਰ ਕੰਮਦਾ ਫਿਰਦਾ ਭਗਵੰਤਮਾਨ ਲੁਕਦਾ ਫਿਰਦਾ ਭਗਵੰਤਮਾਨ ਕਾਰਵਾਈ ਅੱਗੇ ਕਰਾਉਣ ਨੂੰ ਦਿਲ ਕਿਉਂ ਨਹੀਂ ਕਰਦਾ ਲੱਭ ਕੇ ਤੇ ਵੱਡੇ ਅਫਸਰ ਮੈਂ ਥਾਪੀ ਮਾਰ ਕੇ ਕਹਿੰਨਾ ਭਗਵੰਤਮਾਨ ਸਿਆ ਇੱਕ ਕੌਨਸਟੇਬਲ ਕਦੇ 100 ਰੁਪਏ ਦੀ ਰਿਸ਼ਵਤ ਨਹੀਂ ਲੈਂਦਾ ਉਹ ਕਹਿੰਦਾ ਛੱਡ ਪਰਾਂ ਯਾਰ 100 ਰੁਪਏ ਪਿੱਛੇ ਆ ਜਿਹੜੀ ਆਪਣੀ ਤੂ ਤੂ ਹੁੰਨੀ ਆ ਨੌਕਰੀ ਜਾ ਸਕਦੀ ਆ ਰਿਸ਼ਵਤ ਤਾਂ ਰਿਸ਼ਵਤ ਹੁੰਦੀ ਆ ਤੇ ਇੱਕ ਕੌਨਸਟੇਬਲ ਕੋਲ ਇੰਨੀ ਪਾਵਰ ਜ਼ੁਰਤ ਹੋਵੇ ਚਿੱਟਾ ਵੇਚਣ ਦੀ ਕੋਈ ਨਾ ਕੋਈ ਦੱਸੋ ਕਿਹੜੇ ਮਸਲਿਆਂ ਤੇ ਚੁੱਪ ਹੋਏ ਬੈਠੇ ਆ ਹਰਪਾਲ ਚੀਮਾ ਜੀ ਜੇਕਰ ਸਰਕਾਰ ਕਿਸੇ ਹੋਰ ਦੀ ਹੁੰਦੀ ਤਾਂ ਮੈਂ ਗਾਰੰਟੀ ਨਾਲ ਕਹਿਣਾ ਉਹਨੇ ਪੰਜਾਂ ਵਾਲੀ ਖਿੱਦੋਣੀ ਬੁੜਕਣੀ ਸੀ ਜਿੰਨਾ ਤੁਸੀਂ ਬੁੜਕਣਾ ਸੀ ਤੇ ਆਪਣੇ ਅਮਨ ਅਰੋੜਾ ਜੀ ਉੰਨੀ ਮੈਂ ਕਹਿੰਨਾ ਛੱਕਾ ਨਹੀਂ ਲਾਉਂਦੇ ਖਿਡਾਰੀ ਆ ਗੇਂਦ ਦਾ ਛੱਕਾ ਨਹੀਂ ਲਾਉਂਦੇ ਜਿੰਨੇ ਛੱਕੇ ਤੁਸੀਂ ਲਾਉਣੇ ਸੀ ਦੂਜੀਆਂ ਪਾਲਟੀਆਂ ਦੇ ਤੇ ਅੱਜ ਜੇਕਰ ਬੈਟਿੰਗ ਤੁਹਾਡੀ ਜਿਹੜਾ ਕਹਿ ਲੋ ਤੁਹਾਡੀ ਜਿਹੜੀ ਬੈਟਿੰਗ ਚੱਲ ਰਹੀ ਆ ਸਰਕਾਰ ਜਿਹੜੀ ਚੱਲ ਰਹੀ ਆ ਪੰਜਾਬ ਦੇ ਵਿੱਚ ਤੇ ਅੱਜ ਝਾਕਦੇ ਨਹੀਂਗੇ ਕਿਉਂ ਨਹੀਂ ਝਾਕਦੇ ਕਿਹੜੀ ਗੱਲੋਂ ਚੁੱਪ ਬੈਠੇ ਆ ਕਿਤੇ ਘਾਵਤ ਸੱਚ ਤਾਂ ਨਹੀਂ ਕਰਾਰੇ ਬੰਦ ਕਰਾਣੇ ਚਲੇ ਥੇ ਇਹ ਤੋਂ ਵੈ ਫੋਂਕਾ ਕੋਠਾ ਪਰ ਸਿੱਕੋ ਕੀ ਸੰਕ ਦੇਖ ਕਰ ਖੁਦ ਹੀ ਮੁਜਰਾ ਕਰ ਬੈਠੇ ਓ ਟਵਾਓ ਕਰ ਕਰਾਓ ਜਾਂਚ ਕਿਹੜੇ ਅਫਸਰ ਆਉਂਦੇ ਆ ਕਿਹੜੇ ਤਗੜੇ ਰੈਂਕ ਦੇ ਅਫਸਰ ਆਉਂਦੇ ਆ ਕਿੰਨਾ ਤੋਂ ਡਰੀ ਜਾਂਦੇ ਆ ਕਿਤੇ ਡਰ ਇੰਜ ਤਾਂ ਨਹੀਂ ਲੱਗੀ ਜਾਂਦਾ ਕਿ ਜੇਕਰ ਇਹਨਾਂ ਨਾਲ ਦੁਸ਼ਮਣੀ ਲੈਣੇ ਆ ਤੇ ਕੱਲ ਨੂੰ ਸਾਡੇ ਗੋਰਖ ਧੰਦੇ ਬੰਦ ਹੋਣਗੇ ਰੇਤੇ ਬੰਦ ਹੋਣਗੇ ਸੱਟੇ ਬੰਦ ਹੋਣਗੇ ਚਿੱਟੇ ਬੰਦ ਹੋਣਗੇ ਕਿਹੜੀ ਗੱਲੋਂ ਡਰੀ ਜਾਂਦੇ ਆ ਮਾਨ ਸਾਹਿਬ ਕਿਹੜੀ ਗੱਲ ਦਾ ਤੁਹਾਨੂੰ ਡਰ ਲੱਗਿਆ ਪਿਆ ਜਵਾਬ ਦਿਓ ਪੰਜਾਬ ਦੇ ਲੋਕਾਂ ਨੂੰ ਪੁੱਛ ਰਿਹਾ ਪੰਜਾਬ ਦੇ ਲੋਕ ਤੇ ਜਿਹੜੇ ਝਾੜੂ ਚੱਪਿਆਂ ਵਾਲਿਆਂ ਨੂੰ ਗੁੱਸਾ ਲੱਗਦਾ ਉਹਨਾਂ ਨੂੰ ਬਿੰਦ ਨੂੰ ਲੱਗੇ ਭਲਾ ਹੋਣ ਲੱਗੇ ਗੁੱਸਾ ਤੁਹਾਨੂੰ ਤਾਂ ਲੱਗਦਾ ਪਰ ਜਿਨ੍ਹਾਂ ਦੇ ਘਰ ਉੱਜੜ ਗਏ ਉਹਨਾਂ ਦਾ ਦੱਸੋ ਉਹਨਾਂ ਤੇ ਤਾਂ ਨੂਨ ਮਿਰਚ ਲੱਗਿਆ ਪਿਆ ਤੁਹਾਨੂੰ ਤਾਂ ਇਕੱਲਾ ਗੁੱਸਾ ਲੱਗਦਾ ਭਗਵੰਤ ਮਾਨ ਜੀ ਤੁਹਾਡਾ ਕੰਮ ਲੋਕਾਂ ਨੂੰ ਭਾਸ਼ਣ ਦੇਣਾ ਨਹੀਂਗਾ ਕਿ ਘਾਟ ਠੱਠੂਗਾ ਪੰਜਾਬ ਦੇ ਲੋਕ ਇਸ ਗੱਲ ਦੇ ਗਵਾਹ ਕਿ ਅਸੀਂ ਅਕਸਰ ਮੀਡੀਆ ਚੈਨਲਾਂ ਤੇ ਜਿਨ੍ਹਾਂ ਦੇ ਘਾਟ ਆਂਦੇ ਸੀ ਉਹਨਾਂ ਦੇ ਅਸੀਂ ਘਰ ਵੇਂਦੇ ਸੀ ਕਿ ਇਹ ਚਿੱਟਾ ਵੇਚਦੇ ਸੀ ਤਾਂ ਘਾਟਾ ਦਿੱਤਾ ਤੇ ਜਿਹੜੀ ਬੀਬੀ ਕੋਲੋਂ ਚਿੱਟਾ ਬਰਾਮਤੀ ਹੋ ਗਿਆ ਕਿ ਉਹ ਜੇਕਰ ਪੁਲਿਸ ਕਾਂਸਟੇਬਲ ਆ ਜੇਕਰ ਪੁਲਿਸ ਦੇ ਵਿੱਚ ਕਾਂਸਟੇਬਲ ਆ ਕੀ ਗੱਲ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਊਗੀ ਉਹਦੀ ਜਾਂਚ ਪੜਤਾਲ ਨਹੀਂ ਹੋਊਗੀ ਸਾਡਾ ਜਿਹੜਾ ਪੰਜਾਬ ਆ ਉਹ ਨਸ਼ਾ ਮੁਕਤ ਕਿਉਂ ਨਹੀਂ ਹੋਇਆ ਕਿਹੜੀ ਗੱਲੋਂ ਨਹੀਂ ਹੋਇਆ ਨਸ਼ਾ ਮੁਕਤ ਤਾਂ ਨਹੀਂ ਹੋਇਆ ਕਿਉਂਕਿ ਜਿਹੜੇ ਵੀ ਤੁਸੀਂ ਤਕਸਰ ਫੜੇ ਸੀ ਗ੍ਰਾਮ 10 ਗ੍ਰਾਮ ਵਾਲੇ ਉਹਨਾਂ ਤਕਸਰਾਂ ਨੂੰ ਹਲੇ ਤੱਕ ਤੁਸੀਂ ਇਹ ਨਹੀਂ ਪੁੱਛਿਆ ਕਿ ਨਸ਼ਾ ਕਿੱਥੋਂ ਆ ਰਿਹਾ ਚਿੱਟਾ ਕਿੱਥੋਂ ਆ ਰਿਹਾ ਜੇਕਰ ਤੁਸੀਂ ਉਹਨਾਂ ਨੂੰ ਇਹ ਪਤਾ ਕੀਤਾ ਹੁੰਦਾ ਤੇ ਅੱਜ ਪੰਜਾਬ ਦੇ ਵਿੱਚ ਵੱਡੇ ਮਗਰਮੱਛ ਜੇਲ੍ਹਾਂ ਦੇ ਵਿੱਚ ਬੰਦ ਹੁੰਦੇ ਪਰ ਅਫਸੋਸ ਦੀ ਗੱਲ ਤੇ ਆ ਕਿ ਤੁਸੀਂ ਉਹ ਇੱਕ ਟੀਵੀ ਆ ਤੁਸੀਂ ਉਹ ਐਕਟਰਾਂ ਜਿਹੜੇ ਸਿਰਫ ਐਕਟਰ ਫਿਲਮਾਂ ਦੇ ਵਿੱਚ ਹੀ ਐਕਟਿੰਗ ਕਰਦੇ ਆ ਤੇ ਤੁਸੀਂ ਭਾਸ਼ਨਾ ਦੇ ਵਿੱਚ ਕਰਦੇ ਆ ਅਸਲ ਵਿੱਚ ਜਿਹੜਾ ਤੁਹਾਡਾ ਚਿਹਰਾ ਉਹ ਵੀ ਵਿਲਨ ਅਰ ਗਈ ਆ ਪਤਾ ਨਹੀਂ ਕਿਹੜੀ ਗੱਲੋਂ ਡਰੀ ਜਾਂਦੇ ਆ ਤੇ ਮੈਂ ਬੇਨਤੀ ਕਰਦਾ ਕਿ ਬੀਬੀ ਕਾਂਸਟੇਬਲ ਨੂੰ ਪੁੱਛੋ ਕਿ ਜੇਕਰ ਉਹ 17 ਗ੍ਰਾਮ ਫੜਿਆ ਚਿੱਟਾ ਕਿੱਥੋਂ ਆਇਆ ਸੀ ਕਿੱਥੋਂ ਲਿਆਂਦਾ ਸੀ ਪਤਾ ਕਰੋ ਕਿਲੋਂਾਂ ਦੇ ਹਸਾਬ ਦੇ ਜਿਨ੍ਹਾਂ ਦੇ ਕੋਲ ਵਿਕਦੇ ਆ ਉਹਨਾਂ ਕੋਲੋਂ ਆਪਾਂ ਨੂੰ ਉਹ ਨਸ਼ਾ ਤੱਕਸਰ ਚੱਕ ਸਕਦੇ ਆ ਅਫਸਰਾਂ ਦੀ ਜਾਂਚ ਕਰੋ ਜਦੋਂ ਸਾਡੀ ਵਾਰਡ ਖੇਤ ਨੂੰ ਖਾ ਰਹੀ ਆ ਮੈਨੂੰ ਨਹੀਂ ਲੱਗਦਾ ਕਿ ਭਗਵਾਨਤ ਮਾਨ ਜੀ ਪੰਜਾਬ ਚ ਨਸ਼ਾ ਮੁਕਤ ਕਰ ਦੋਗੇ ਤੁਸੀਂ ਨਸ਼ਾ ਮੁਕਤ ਨਾਲੇ ਤੁਸੀਂ ਨਾ ਕਿਹਾ ਕਰੋ ਵੀ ਨਸ਼ਾ ਮੁਕਤ ਕਰਨਾ ਮੇਰੀ ਇਹ ਵੀ ਬੇਨਤੀ ਤੁਹਾਡੇ ਅੱਗੇ ਇਹ ਬੇਨਤੀ ਕਬੂਲ ਕਰਿਆ ਜੇ ਬਾਕੀ ਤੁਹਾਣੀ ਮਰਜ਼ੀ ਆ ਇਹਨਾਂ ਗੱਲਾਂ ਦਾ ਗੁੱਸਾ ਕਰਨਾ ਕਰੋ ਤੁਸੀਂ ਪੰਜਾਬ ਦੇ ਮੁੱਖ ਮੰਤਰੀਆਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਜਵਾਬ ਦੇ ਆ ਪੰਜਾਬ ਦੇ ਲੋਕ ਤੁਹਾਡੇ ਕੋਲ ਜਵਾਬ ਮੰਗਣਗੇ ਸਾਡਾ ਹੱਕ ਅਸੀਂ ਇਸ ਦੇਸ਼ ਦੇ ਵਸਨੀਕਾਂ ਸਾਡਾ ਹੱਕ ਬੰਦਾ ਕਿ ਅਸੀਂ ਮੁੱਖ ਮੰਤਰੀ ਨੂੰ ਪੁੱਛੀਏ ਕਿ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ